ਲੈ ਯਾਰ, ਰੋਕ ਰੋਕ ਰੋਕ।
ਚੁੱਪ ਕਰ ਓਏ।
ਇਹ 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 ਮੋੜ ਮੋੜ ਯਾਰ।
ਇਹ ਮੋੜ।
ਹੁਣੇ ਮੋੜਨੀ
ਓਏ,
ਹੋ ਜਾ ਜਾ ਲੈ
ਆਈ ਬਸ ਰੁਕ ਜਾਉਂਗੇ।
ਖਚਾ ਖੱਚ ਨਹੀਂ ਹੈਗੀ।
ਉਹ ਪਲੀਆਂ ਲੱਦੀ ਮੈਂ।
ਯੱਦੀ ਛੱਡਿਆ ਮੈਂ ਮੈਂ ਗਿਆ ਝੋਟੇ ਬਣੇ ਸੀ।
ਪੱਟੇ ਰੱਖ ਲਈਏ ਨੂੰ
ਉਹ ਗੱਲ ਸੁਣ,
ਆ ਮੰਨੂ
ਸੁਣ ਗੱਲ।
ਲੈਬਰ ਕਿੰਨੀ।
ਮੰਨੂ ਗੱਲ ਚਲੋ।
ਜਾਂ ਤਾਂ ਸੁਣਾ, ਗੌਰ ਨਾਲ ਸੁਣ ਲਓ, ਇਹ ਖਚਾ ਖੱਚ ਨਹੀਂ ਹੈਗੀ।
ਚੁੱਪ ਹੋ ਕਰ। ਨਾ ਸ਼ਬਦ ਸੁਣਾ।
ਨਹੀਂ, ਉਧਰ ਗੱਲ ਕਰਦੇ ਪਏ ਆਪਾਂ।
ਅੱਜ ਕੱਲ੍ਹ ਸਾਡੇ ਵੀ ਕੋਈ ਰੱਬ ਨੇ ਕੋਈ ਦਿਮਾਗ ਪਾਇਆ ਹੈ। ਸਮਝ ਆ ਗਈ?
ਹੈ।
ਸਮਝ ਆ ਗਈ ਕਿ ਬਾਬੇ ਨਾਨਕ
ਚੱਲ ਬੋਲ ਅਗਾਂਹ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਬਾਬੇ ਨਾਨਕ ਦਾ ਮੰਤਰ ਸੁਣਨੀ ਕਿ ਕਿੰਦਾ, ਕਿ ਕਾਲਕਾਂ ਦਾ, ਕਿ ਕਿੰਦਾ?
ਕਿੰਦਾ
ਕਾਲਕਾਂ ਦਾ, ਕਾਲਕਾਂ ਦਾ।
ਕਾਲਕਾ ਜਦ ਬੋਲਦਾ ਰਹਿਣਾ ਉਹ ਸੁਣਾ।
ਉਹ ਬੋਲ ਜਿਹੜਾ ਬੋਲਣਾ ਹੀ ਉਹ ਉਹ ਆਂਦੇ ਪਏ।
ਤੂੰ ਜ਼ਬਾਨੀ ਪੜ੍ਹ ਲਵੀਂ ਤੇ ਮੈਂ ਤੈਨੂੰ ਦੱਸ ਦੱਸ ਇੰਨੇ ਦੇ ਵਿੱਚ ਬਾਬੇ ਨਾਨਕ ਦਾ ਐਂਡ ਤੁਹਾਡੇ ਸਾਰਾ ਕਰ
ਨਾ ਉਹਨੇ ਸਰਚ ਮਾਰਨੀ ਤੂੰ ਤੇ ਬੋਲ ਅਖਰੀ।
ਚੈਨਲ ਨੂੰ ਬੰਦ ਕਰਾਵੀਂ।
ਕਿੰਦੇ ਤੇ।
ਅਖਰੀ ਉਹ ਬੋਲ ਬੋਲੇ ਨਾ।
ਹਾਂ,
ਕਾਲਕਾ ਉਹ ਬੋਲ ਦੁਬਾਰਾ। ਚਲੋ ਯਾਦ ਹੈ ਪੈ ਗਿਆ।
ਓਮ ਨਮੋ ਪਾਰ ਬ੍ਰਹਮ ਪਰਮਾਤਮਨੇ ਨਮੋ ਮਮ ਸਰੀਰ ਪੈ ਪੈ ਕੁਰੂ ਕੁਰੂ ਸੁਆਹਾ।
ਅਜਵੈਨ।
ਓਮ ਨਮੋ ਧਰਤੀ ਮਾਤਾ ਧਰਤੀ ਪਿਤਾ ਧਰਤੀ ਧਰੇ ਨਾ ਧੀਰ। ਬਾਜੇ ਸਿੰਘੀ ਬਾਜੇ ਤਰ ਤਰ ਆਇਆ ਗੋਰਖ ਰਾਇ ਸੀਨ ਪਰ ਪੂਤ ਮੰਚ ਕਾ ਛੜਾ ਲੋਹੇ ਕਾ ਕੜਾ ਮਾਰੀ ਪੇਟ ਤੇ ਯਤੀ ਹਨਵੰਤ। ਓਮ ਨਮੋ ਹਨਵੰਤ ਵਜਰ ਕਾ ਕੋਟਾ ਜਿਸਮੇਂ ਪਿੰਡ ਮਾਰਾ ਬੈਠਾ ਕੁੰਜੀ ਬਰਮਾ ਤਾਰਾ। ਇਹ ਘਟ ਕਾ ਯਤੀ ਹਨਵੰਤ ਰਖੋਲਾ ਹਨੂਮਾਨ ਜੀ ਹੈ ਜੀ। ਬਾਬੇ ਨੇ ਆਖਿਆ ਨਾ ਵੀ ਗੁਰੂ ਸਰ ਗੁਰੂ ਗੋਰਖ ਬਰਮਾ ਪਾਰਵਤੀ ਮੈਂ, ਇਹ ਉਹਨਾਂ ਚੋਂ ਕੱਢੇ ਹੋਏ ਨੇ।
ਹੂੰ।
ਤੇ ਮੰਤਰ ਬਾਬੇ ਨਾਨਕ ਦਾ ਆਪ ਬੈ ਪ੍ਰਿਥਵੀ ਤਿਸ ਕੀ ਉਦਰ ਪਰਲੋ ਹੈ। ਇਸ ਦਾ ਬਲ ਇਹ ਹੈ ਕਿ ਇੱਕ ਲੱਖ ਅੱਸੀ ਹਜ਼ਾਰ ਭੂਤ ਬੰਦੇ ਦੇ ਮਨ ਅੰਦਰ ਵਸਦਾ ਹੈ।
ਹੂੰ।
ਤਿਸ ਕੀ ਉਦਰ ਪੌਣ ਹੈ ਨਾ ਬਾਂਧੋ ਸੁਰਤ ਮਨ ਚਿਤ ਲੈ ਤਰਲੋਕ ਬਾਂਧੋ ਮਨ ਚਿਤ ਲੈ ਰਾਜਾ ਪਰਜਾ ਬਾਂਧੋ ਮਨ ਚਿਤ ਲੈ। ਨਾਨਕ ਪੜਿਆ ਨਾਮ ਚਾਰ ਨਾਨਕ ਬਾਂਧੇ ਦੇਵਤੇ ਮਸਾਨ। ਡਾਕਣ ਕੋਕਣ ਬਾਂਧੀ ਸ਼ਬਦ ਵਿਚਾਰੀ ਨਾਨਕ ਬਾਂਧੇ ਦੇਸ ਦਵਾਰੀ।
ਹੂੰ।
ਨਾਨਕ ਨਿਰਮਲ ਹਰ ਗੁਣ ਗਾਏ ਜੇਤੀ ਮੁਸ਼ਕਲ ਤੇਤੀ ਆਸਾਨ ਮਸਾਨ ਗੁਰੂ ਕਾ ਰੂਪ ਜਨਾ ਗੁਰੂ ਕਾ ਨਾਮ। ਨਾਥ ਚੁਰਾਸੀ ਸਿੱਧ ਬਵੰਜਾ ਬੀਰ ਛੇ ਜਤੀ ਚੌਂਠ। ਜੋਗਨੀ ਕਾਲਕਾ ਮਾਤਾ ਉਚਨੀ ਪਤਾਲ ਕੀ ਬੀਰ ਕੀ ਬਾਂਟ ਕਾ ਵੀਰ ਅਤੁਰ ਮਿੱਤਰ ਬਨਿਓ ਬੀਰ ਹਨਵੰਤ ਵੀਰ ਰੁਣੀਆਂ ਵੀਰ ਸੋ ਸੱਲਾ ਬੀਰ। ਕੁੰਛਨ ਰੋਦੀ ਨਿਰਸਰੀ ਕੇਸਰੀ ਇਸੀ ਵਿਦਿਆ ਵੀ ਸਹੀ ਕੰਕਰੀ ਲਖਮੀ ਨੇ ਲੰਮੀ ਪੂਰਨ ਰਚਨੀਆਂ ਬਹਿਣਾ ਹੋ ਰਹੇ ਨੇ। ਮੋਹਣੀ ਜੋਗਨੀ ਤਲੋਚਨੀ ਅੰਜਨੀ ਨੰਜਣੀ ਕਾਲ ਪੱਕੀ ਸ਼ਕਤੀ ਪਚਕ ਪਾਉ ਲੋਹੇ ਕਾ ਸੰਗਲ ਪਾਉ ਗਲ ਸਾਰ ਕੀ ਮੁੰਗਲੀ ਮਾਰ। ਨਾਨਕ ਦਾਸ ਕੀਤਾ ਦਤਾਰ ਆਗਿਆ ਕੀਤੀ ਆਵ ਨਿਰੰਕਾਰ ਬਚਨ ਦੇ ਬਾਹਰ ਆਏ ਸਿਰ ਮਾਰ।
ਹੂੰ।
ਜਨ ਨਾਨਕ ਤੇਰੀ ਬਖਸ਼ ਸੰਤ ਕਾ ਦੁਖੀ ਆਣ ਪਿਕੀ ਪੂਰੇ ਮੰਤਰ ਸਭਾ ਸੱਚਾ ਪਿੰਡ ਕੱਚਾ। ਜਨ ਨਾਨਕ ਤੇਰੀ ਵਾਚਾ ਮੰਤਰ ਸੰਪੂਰਨ ਹੋਇਆ ਵਾਹਿਗੁਰੂ ਜੀ ਹੋਏ ਸਹਾਇ। ਤਿਸ ਕਾ ਨਾਂ ਲੈ ਕਰ ਪੜੇ ਨਿਤ ਪਿਤ ਕਾਇਆ ਕੋ ਰੱਖਿਆ ਹੋਏ ਜੀ ਦੇ ਪਥਵਾਏ।
ਠੀਕ ਹੈ।
ਹੂੰ।
ਖੇਡ ਦਿੰਦੀ ਵੀ ਹੋਵੇ ਜਨਾਨੀ, ਜੇ ਸਿਰ ਮਾਰਦੀ ਹੋਵੇ।
ਹੂੰ।
ਦੋਹਰਾ ਦੀਨ ਦੁੱਖ ਭੰਜਨ ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ ਨਾਨਕ ਪ੍ਰਭ ਸਰਨ।
ਹੂੰ।
ਕੋ ਕਰਮ ਭਾਰੀ ਕਪਟਨ ਕਾਰੀ ਪਪਨ ਧਿਆਰੀ, ਗੁਰਾਂ ਕੇ ਸ਼ਬਦ ਮੇਂ ਮਾਰ ਡਰੇ। ਫਰੇਬ ਕਰੇ, ਝੂਠਾ ਕਰੇ, ਵੈਰ ਕਰੇ, ਕਹਿਰ ਕਰੇ, ਸੁਬਹ ਕਰੇ, ਸ਼ਾਮ ਕੋ ਕਰੇ, ਬੋਲਨੇ ਮੇਂ, ਤੋਲਨੇ ਮੇਂ, ਟੂਣ ਮੇਂ, ਜਾਦੂ ਮੇਂ, ਛਲ ਕਰੇ, ਸੁਰਤ ਮੇਂ, ਸੁਰਤ ਮੇਂ, ਲਪਟ ਮੇਂ, ਝਪਟ ਮੇਂ, ਜ਼ਹਿਰ ਕਰੇ, ਦੁੱਖ ਮੇਂ, ਦਰਾਨ ਮੇਂ, ਮੰਜ਼ਲ ਮੇਂ, ਮਕਾਨ ਮੇਂ, ਨਰ ਕਰੇ ਨਾਰ ਕੋ, ਨਾਰੀ ਕਰੇ ਯਾਰ ਕੋ, ਬੁੱਧ ਐਤਵਾਰ ਕੋ ਨਾਰੀ।
ਹੂੰ।
ਫੁੱਲ ਟੁਰੇ ਧਾਗਾ ਟੁਰੇ, ਧਨ ਪਰ, ਜਾਨ ਪਰ, ਮਕਾਨ ਪਰ,
ਇੱਥੇ ਲਿਆਂਦੀ ਪੈਂਟ ਹੈ। ਅਮਲ ਪੈਂਟ
ਹੂੰ।
ਸਿਰ ਬੰਨੇ ਪੀੜ ਕਰੇ, ਉਲਟ ਉਸੀ ਪਰ ਪੜੇ, ਚਰੈ ਪਰ, ਰੰਗ ਪਰ, ਖੁਰਕ ਪਰ, ਖੰਗ ਪਰ, ਬਾਬਾ ਗੁਰਦਿੱਤਾ ਜੀ ਦੀ ਮਾਰ ਨਾਰ ਸਿੰਘ ਸੇਵੇਦਾਰ।
ਕਦੋਂ ਲਿਆਂਦੀ? ਕਿਉਂ ਲਿਆਂਦੀ?
ਤੀਰ ਮਾਏ ਰਾਏ ਕੋ ਕਾਲਕਾ ਮਾਈ, ਭੈਰੋ ਜਤੀ ਪਾਈ ਲਾਲੋ ਦੁਆਈ।
ਨਹੀਂ, ਹੁਣ ਲਿਆਂਦੀ ਲੈ ਪਰ ਇਸ ਵਾਰ ਲਿਆਂਦੀ।
ਦਸਾਂ ਗੁਰਾਂ ਦੇ ਰੱਖ ਸ਼ਹੀਦਾਂ ਦੀ ਰੱਖ, ਬਾਬਾ ਬੁੱਢਾ ਹਨੂਮਾਨ ਵਿਰੰਗੀ, ਤਾਰੂ ਨਾ ਦੇਵੇ ਤੰਗੀ।
ਪੈਂਟ ਵਧੀਆ ਹੈ, ਥੋੜੀ ਨਹੀਂ, ਖੁੱਲੀ ਵਧੀਆ ਖੁੱਲੀ ਵਧੀਆ।
ਦੁੱਖ ਜਾਏ ਕਲੇਸ਼ ਜਾਏ, ਸ਼੍ਰੀ ਚੰਦ ਜੀ ਹੋਏ ਸਹਾਇ। ਇਹ ਬਾਬੇ ਨਾਰ ਸਿੰਘ ਵੀਰ ਨੂੰ ਕੌਣ ਕਾਬੂ ਕਰਦਾ? ਖਨਾ ਮਾਟੀ ਚਰੀ ਕਾ ਪਾਣੀ, ਗਾਚਾ ਚੜੀ ਤੀਸ਼ ਪੁਰਾਣੀ, ਕਾਚੀ ਆਂਡੀ ਕਾਚੀ ਪਾਲੀ, ਉੱਪਰ ਚੜੀ ਪਿੰਜਰ ਕੀ ਤਾਲੀ, ਤਲੇ ਭੈਰੋ ਕਿਲ ਕਿਲੇ ਉੱਪਰ ਨਾਰ ਸਿੰਘ ਗਾਜੇ ਤੇ ਮੇਰੀ ਬਾਂਦੀ ਗੁਰੂ ਗੋਰਖ ਲਾਜ ਰੱਖ।
ਹੂੰ।
ਹੈ ਸਨ।
ਹਾਂ, ਜਾ ਇਹ ਨਾ ਇਹਨੇ
ਜਲ ਬਾਂਧੂ ਥਲ ਬਾਂਧੂ ਬਾਂਧੂ ਕੂਆ ਵਾਈ, ਨੌ ਸੌ ਗਾਣ ਵੀਰ
ਹੁਣ ਖਤਮ ਨਹੀਂ ਹੁੰਦਾ ਪਿਆ।
ਬਾਬਾ।
ਬੁਲਾਉ ਬਣਾਓ।
ਹੂੰ।
ਆ ਗਈ ਬੰਦੋ ਤੇਲ ਕੜਾਈ, ਜਤੀ ਹਨਵੰਤ ਕੀ ਲੋਈ, ਜਤੀ ਹਨੂਮਾਨ ਜੀ ਇੱਥੇ ਆਏ।
ਹੂੰ।
ਕੀ ਮੈਨੂੰ ਖੁਦ ਤਾਂ ਮੈਂ ਵੇ ਕਰੇ ਪੈਨਸ਼ਨ ਨਾ ਕਰਾਂ।